ਹਾਂ, ਚਲ ਹੋ ਗਿਆ। ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ। ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ। ਜਿਹੜੇ ਸਾਥੀ ਲਾਈਵ ਸੈਸ਼ਨ ਨਾਲ ਜੁੜੇ ਹੋਏ ਨੇ, ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਜਿਹੜੇ ਸਾਥੀ ਚੈਨਲ ਨਾਲ ਨਵੇਂ ਜੁੜੇ ਨੇ, ਉਹਨਾਂ ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਅਪਡੇਟ ਜਿਹੜੀ ਤੁਹਾਨੂੰ ਆਸਾਨੀ ਨਾਲ ਮਿਲਦੀ ਰਹੇ। ਇੱਕ ਗੱਲ ਹੋਰ ਮੈਂ ਅਪੀਲ ਕਰੂੰਗਾ, ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਜਿਹੜੀ ਮੀਟਿੰਗ ਆ ਉਹ ਅੱਜ ਹੋ ਰਹੀ ਆ। ਸਾਥੀ ਭਾਵੇਂ ਘੱਟ ਨੇ, ਪਰ ਮੀਟਿੰਗ ਫਿਰ ਵੀ ਸਾਡੀ ਅੱਜ ਹੋ ਰਹੀ ਆ। ਪਿਛਲੇ ਸਮੇਂ 'ਚ ਕੀ ਹੁੰਦਾ ਸੀ ਕਿ ਖਰਾਬ ਮੌਸਮ ਹੋਣ ਕਾਰਨ ਸਾਨੂੰ ਮੀਟਿੰਗ ਪੋਸਟਪੋਨ ਕਰਨੀ ਪੈ ਜਾਂਦੀ ਸੀ, ਪਰ ਸਾਥੀਆਂ ਨੇ ਇੱਕ ਵਾਰ ਹਿੰਮਤ ਦਿਖਾਈ ਆ। ਜਿਹੜੇ ਸਾਥੀ ਇੱਥੇ ਪਹੁੰਚੇ ਨੇ, ਬਿਲਕੁਲ ਜੀ ਵਧਾਈ ਦੇ ਪਾਤਰ ਨੇ। ਅਸੀਂ ਸਾਨੂੰ ਮਾਣ ਹੈਗਾ ਕਿ ਉਹ ਸਾਥੀ ਜਿਹੜੇ ਆਪਦਾ ਟਾਈਮ ਕੱਢ ਕੇ, ਕਿਉਂਕਿ ਰੁਝੇਵੇਂ ਛੱਡ ਕੇ ਜਿਹੜਾ ਕਿਤੇ ਜਾਣਾ ਬਹੁਤ ਮੁਸ਼ਕਲ ਆ, ਇਹਨਾਂ ਬਹੁਤ ਘੱਟ ਸਮਾਂ ਹੁੰਦਾ। ਸੋ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਥੀ ਇੱਥੇ ਪਹੁੰਚੇ ਨੇ ਤੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਹਾਂ। ਔਰ ਜਿਹੜੇ ਸਾਥੀ ਮੌਸਮ ਖਰਾਬ ਦੇ ਚੱਲਦੇ ਅੱਜ ਨਹੀਂ ਪਹੁੰਚ ਸਕੇ, ਉਹਨਾਂ ਸਾਥੀਆਂ ਨੂੰ ਵੀ ਬੇਨਤੀ ਹੈ ਕਿ ਨੈਕਸਟ ਟਾਈਮ ਜਿਹੜਾ ਤੁਸੀਂ ਕੋਈ ਵੀ ਹੀਲਾ ਕਰਕੇ, ਕਿਸੇ ਵੀ ਤਰ੍ਹਾਂ ਦਾ ਹੀਲਾ ਕਰਕੇ ਤੁਸੀਂ ਆਪ ਦਾ ਜ਼ਰੂਰ ਆਉਣਾ, ਕਿਉਂਕਿ ਜਦੋਂ ਤੁਹਾਨੂੰ ਨੌਕਰੀ ਮਿਲ ਗਈ, ਅੱਜ ਤਾਂ ਤੁਸੀਂ ਬਹਾਨਾ ਲਾ ਲਿਆ ਕਿ ਮੌਸਮ ਖਰਾਬ ਆ, ਅਸੀਂ ਮੀਟਿੰਗ ਨਹੀਂ ਆ ਸਕਦੇ, ਸਾਡਾ ਦੂਰ ਪੈ ਜਾਂਦਾ, ਕਿਵੇਂ ਚੱਲੂਗਾ। ਜਦੋਂ ਤੁਹਾਨੂੰ ਨੌਕਰੀ ਮਿਲ ਗਈ, ਚਾਹੇ ਬਾਰਿਸ਼ ਪੈਂਦੀ ਹੋਵੇ, ਚਾਹੇ ਕੁਛ ਪੈਂਦਾ ਹੋਵੇ, ਡਿਊਟੀ ਤੇ ਤੁਹਾਨੂੰ ਜਾਣਾ ਹੀ ਪੈਣਾ। ਸੋ ਇਹਨੂੰ ਕੱਲੀ ਮੀਟਿੰਗ ਨਾ ਸਮਝੋ, ਇਹਨੂੰ ਆਪਣੀ ਜ਼ਿੰਮੇਵਾਰੀ ਸਮਝੋ, ਇਹਨੂੰ ਆਪਣੀ ਡਿਊਟੀ ਸਮਝ ਕੇ ਮੀਟਿੰਗ ਤੇ ਆਇਆ ਕਰੋ। ਮੀਟਿੰਗ ਤੇ ਆਓਗੇ, ਤੁਹਾਨੂੰ ਜਿਹੜਾ ਬਹੁਤ ਕੁਝ ਜਿਹੜਾ ਸਿੱਖਣ ਨੂੰ ਮਿਲੂਗਾ, ਬਹੁਤ ਕੁਛ ਹੈ ਜਿਹੜਾ ਤੁਹਾਨੂੰ ਵਿਚਾਰ ਵਟਾਂਦਰਾ ਕਰਨ ਨੂੰ ਮਿਲੂਗਾ। ਇੱਥੇ ਆ ਕੇ ਜਿਹੜੇ ਤੁਹਾਡੇ ਡਾਊਟਸ ਨੇ ਉਹ ਕਲੀਅਰ ਹੋ ਜਾਂਦੇ ਨੇ। ਜਿਹੜੇ ਸਾਥੀ ਅੱਜ ਇੱਥੇ ਪਹੁੰਚੇ ਸੀ, ਇਹਨਾਂ ਦੇ ਮਨਾਂ 'ਚ ਬਹੁਤ ਡਾਊਟ ਸੀਗੇ। ਸਭ ਤੋਂ ਪਹਿਲਾ ਸਵਾਲ ਤੇ ਇਹਨਾਂ ਦਾ ਇਹੀ ਸੀਗਾ ਕਿ ਭਰਤੀ ਪੂਰੀ ਕਦੋਂ ਹੋਊਗੀ? ਇਸ ਤੋਂ ਵੀ ਪਹਿਲਾਂ ਸਵਾਲ ਇਹ ਸੀਗਾ ਭੈਣ ਜੀ ਦਾ ਭਈ ਕੀ ਬੈਕਲੌਗ ਮਿਲੂਗਾ? ਅਸੀਂ ਹਰ ਵਾਰ ਵੀਡੀਓ ਦੇ ਵਿੱਚ, ਮੀਟਿੰਗਾਂ ਦੇ ਵਿੱਚ ਇਹੀ ਗੱਲ ਕਹਿੰਦੇ ਆ ਕਿ ਬੈਕਲੌਗ ਮਿਲੂਗਾ, ਪਰ ਫਿਰ ਵੀ ਅੱਜ ਫਿਰ ਉਹੀ ਸਵਾਲ ਸੁਣਨ ਨੂੰ ਮਿਲਿਆ ਕਿ ਕੀ ਬੈਕਲੌਗ ਮਿਲੂਗਾ? ਬਈ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਤਾਂ ਮੈਂ ਦੱਸ ਦਿੱਤਾ, ਜਿਹੜੇ ਘਰਾਂ 'ਚ ਬੈਠੇ ਨੇ ਬਈ ਪੰਜ ਪੰਜ ਦਿਨ ਜੇਲ੍ਹਾਂ 'ਚ ਕੱਟ ਆਏ, ਬੈਕਲੌਗ ਵਾਸਤੇ ਕੱਟ ਕੇ ਆਏ ਆ, ਸਾਡਾ ਕੋਈ ਸ਼ੌਕ ਨਹੀਂ ਹੈਗਾ। ਜੇ ਯਾਰ ਜੇਲ੍ਹਾਂ ਕੱਟ ਸਕਦੇ ਆ ਤੇ ਕੀ ਬੈਕਲੌਗ ਛੱਡਾਂਗੇ? ਇਹ ਤਾਂ ਥੋੜ੍ਹਾ ਜਿਹਾ ਤਾਂ ਤੁਸੀਂ ਦਿਮਾਗ ਲਾਓ ਤੇ ਜੇ ਆਪਾਂ ਜੇਲ੍ਹਾਂ ਕੱਟ ਸਕਦੇ ਆ ਜਿਸ ਕੰਮ ਲਈ ਯਾਰ, ਇਸ ਤੋਂ ਵੱਡਾ ਤੇ ਕੁਝ ਰਹਿ ਹੀ ਨਹੀਂ ਗਿਆ। ਇਸ ਤੋਂ ਬਾਅਦ ਫਿਰ ਸਿੱਧਾ ਫਾਂਸੀ ਆ, ਚਾਹੇ ਭਗਵੰਤ ਮਾਨ ਕੱਲ੍ਹ ਲਾ ਦੇਵੇ ਚਾਹੇ ਅੱਜ ਲਾ ਦੇਵੇ, ਇਸ ਤੋਂ ਉੱਤੇ ਤਾਂ ਫਿਰ ਕੁਝ ਨਹੀਂ ਹੈਗਾ। ਸੋ ਜੇ ਆਪਾਂ ਜੇਲ੍ਹਾਂ ਕੱਟ ਸਕਦੇ ਹਾਂ, ਆਪਾਂ ਕੁਝ ਵੀ ਮੁਕਾਮ ਹਾਸਲ ਕਰ ਸਕਦੇ ਹਾਂ। ਇਹ ਆਪਾਂ ਸਾਬਤ ਕਰ ਦਿੱਤਾ, ਇਹ ਸਾਡੇ ਉਹਨਾਂ ਸਾਥੀ ਨੇ ਸਾਬਤ ਕਰ ਦਿੱਤਾ ਜਿਹੜੇ ਜੇਲ੍ਹਾਂ 'ਚ ਰਹਿ ਕੇ ਆਏ ਆ। ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਸਾਨੂੰ ਡਰਾਉਣ ਧਮਕਾਉਣ ਦੀ ਬੜੀ ਕੋਸ਼ਿਸ਼ ਕੀਤੀ, ਤੁਸੀਂ ਜ਼ਮਾਨਤਾਂ ਲੈ ਲਓ। ਅਸੀਂ ਕਿਹਾ ਅਸੀਂ ਨਹੀਂ ਲੈਂਦੇ ਜ਼ਮਾਨਤਾਂ, ਤੇ ਸਾਡਾ ਕਸੂਰ ਕੀ ਆ? ਇਹ ਜ਼ਮਾਨਤਾਂ ਲੈ ਲਓ ਅੱਜ ਹੀ ਬਾਹਰ ਜੋ। ਅਸੀਂ ਕਿਹਾ ਅਸੀਂ ਅਸੀਂ ਬਾਹਰ ਜਾਂਦੇ ਹੀ ਨਹੀਂ, ਸਾਨੂੰ ਇੱਥੇ ਹੀ ਰੱਖੋ, ਨੌਕਰੀ ਚਾਹੀਦੀ ਆ। ਜਦੋਂ ਜੇਲ੍ਹ 'ਚ ਲਿਜਾਇਆ ਗਿਆ ਸੀ ਉਦੋਂ ਵੀ ਇਹੀ ਪੁੱਛਿਆ ਗਿਆ ਸੀ ਵੀ ਘਰੇ ਜਾਣਾ ਜਾਂ ਜੇਲ੍ਹ ਜਾਣਾ। ਅਸੀਂ ਕਿਹਾ ਜੀ ਸਾਨੂੰ ਨੌਕਰੀ ਚਾਹੀਦੀ ਆ, ਚਾਹੇ ਘਰੇ ਤੋਰ ਦਿਓ ਚਾਹੇ ਜੇਲ੍ਹ ਤੋਰ ਦਿਓ, ਚਾਹੀਦੀ ਨੌਕਰੀ ਆ। ਹੁਣ ਤੁਸੀਂ ਦੇਖ ਲਓ ਕਿ ਕਿੱਥੇ ਲੈ ਕੇ ਜਾਣਾ। ਉਹਨਾਂ ਚੱਕ ਕੇ ਜੇਲ੍ਹ 'ਚ ਸੱਟਤਾ। ਫਿਰ ਪੰਜਵੇਂ ਦਿਨ ਆਪ ਹੀ ਕਹਿੰਦੇ ਜੀ ਚਲੋ ਬਾਹਰ। ਨੌਕਰੀ ਦੀ ਗੱਲ ਕੀਤੀ ਸੀ, ਜੇਲ੍ਹ ਉਹਨਾਂ ਵਿਖਾ ਦਿੱਤੀ ਪਰ ਨੌਕਰੀ ਦਾ ਮੂੰਹ ਨਹੀਂ ਦਿਖਾਇਆ। ਉਹ ਆਪਣਾ ਵੇਖਣਾ ਜ਼ਰੂਰ ਏ, ਦੇਖਣਾ ਇੱਕੇ ਨਾਲ। ਜਿਹੜੇ ਸਾਥੀ ਅੱਜ ਇੱਥੇ ਮੀਟਿੰਗ 'ਚ ਨਹੀਂ ਪਹੁੰਚ ਸਕੇ, ਵੈਸੇ ਤਾਂ ਬੜੀ ਅੱਛੀ ਗੱਲ ਹੈ ਕਿ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਆਪਾਂ ਸਾਡੇ ਤੋਂ ਪੰਜ ਤੋਂ ਛੇ ਸਾਥੀ, ਇੱਕ ਸਾਡੇ ਕੈਮਰਾਮੈਨ, ਆਪਾਂ ਟੋਟਲ ਅੱਜ ਜਿਹੜੇ ਛੇ ਸਾਥੀ ਇੱਥੇ ਪਹੁੰਚੇ। ਸੋ ਨੈਕਸਟ ਟਾਈਮ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਜ਼ੀਰੋ ਲੱਗਣੀ ਚਾਹੀਦੀ ਹੈ, ਘੱਟੋ ਘੱਟ ਪੰਜਾਹ ਸੱਠ ਜਿਹੜੇ ਸਾਥੀ ਹੋਣੇ ਚਾਹੀਦੇ। ਉਹ ਪੱਚੀ ਤੀਹ ਘੱਟੋ ਘੱਟ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਜ਼ਰੂਰ ਹੋਣਗੇ। ਆਪਾਂ ਦਿਨੋਂ ਦਿਨ ਜਿਹੜੀ ਗਿਣਤੀ ਵਧਾਉਣੀ ਆ। ਨੈਕਸਟ ਮੀਟਿੰਗ, ਅੱਜ ਤਾਂ ਚਲੋ ਮੌਸਮ ਖਰਾਬ ਹੋਣ ਦੇ ਕਾਰਨ ਆਪਾਂ ਜ਼ਿਆਦਾ ਇਕੱਠ ਨਹੀਂ ਕਰ ਸਕੇ, ਪਰ ਨੈਕਸਟ ਮੀਟਿੰਗ ਵੀ ਜਲਦ ਰੱਖਾਂਗੇ। ਸੋ ਅਗਲੀ ਮੀਟਿੰਗ ਲਈ ਤਿਆਰੀ ਰੱਖੋ। ਜੇ ਤੁਸੀਂ ਲੋਕਲ ਮੀਟਿੰਗ ਤੇ ਆਓਗੇ ਤੁਹਾਨੂੰ ਜਾਣਕਾਰੀ ਮਿਲੂਗੀ, ਫਿਰ ਤੁਹਾਨੂੰ ਪਤਾ ਚੱਲੂਗਾ ਕਿ ਭਰਤੀ ਪੂਰੀ ਕਿਵੇਂ ਹੋਣੀ ਹੈ। ਜਿਵੇਂ ਅੱਜ ਸਾਥੀਆਂ ਦੇ ਮਨਾਂ ਵਿੱਚ ਬਹੁਤ ਡਾਊਟ ਸੀ, ਸਭ ਤੋਂ ਪਹਿਲਾ ਡਾਊਟ ਸੀ ਇਹਨਾਂ ਦਾ ਇਹੀ ਸੀ ਕਿ ਬਾਈ ਬੈਕਲੌਗ ਮਿਲੂਗਾ, ਜਿਹੜਾ ਆਪਾਂ ਇਹਨਾਂ ਦੇ ਸਵਾਲਾਂ ਤੋਂ ਹੀ ਆਪਾਂ ਕਲੀਅਰ ਕਰਤਾ। ਮੈਂ ਕਿਹਾ ਜੀ ਬੈਕਲੌਗ ਆਪਾਂ ਤੁਹਾਨੂੰ ਪਤਾ ਜੇਲ੍ਹਾਂ ਕੱਟ ਕੇ ਆਏ? ਕਹਿੰਦੇ ਹਾਂ। ਮੈਂ ਕਿਹਾ ਜੀ ਫਿਰ ਉਹ ਜੇਲ੍ਹਾਂ ਅਸੀਂ ਬੈਕਲੌਗ ਵਾਸਤੇ ਹੀ ਕੱਟੀਆਂ, ਜੇ ਜੇਲ੍ਹਾਂ ਕੱਟ ਸਕਦੇ ਹਾਂ ਤੇ ਆਪਾਂ ਕੁਝ ਵੀ ਲੈ ਸਕਦੇ ਹਾਂ, ਕੋਈ ਮੁਸ਼ਕਲ ਗੱਲ ਨਹੀਂ। ਸੋ ਬੈਕਲੌਗ ਤਾਂ ਮਿਲਣਾ ਹੀ ਮਿਲਣਾ। ਹੁਣ ਕਹਿੰਦੇ ਕਿ ਦੂਸਰਾ ਸਵਾਲ ਕਿ ਕੀ ਭਰਤੀ ਪੂਰੀ ਹੋ ਜੂਗੀ, ਕਿੰਨਾ ਟਾਈਮ ਲੱਗੂਗਾ?
ਉਹ ਵੀ ਇਹਨਾਂ ਦਾ ਡਾਊਟ ਕਲੀਅਰ ਕੀਤਾ ਕਿ ਭਰਤੀ ਕਦੋਂ ਪੂਰੀ ਹੋਊਗੀ। ਦੋ ਤਰੀਕੇ ਹੁੰਦੇ ਨੇ ਭਰਤੀ ਪੂਰੀ ਹੋਣ ਦੇ। ਇੱਕ ਤਾਂ ਸਰਕਾਰ ਪੂਰੀ ਕਰ ਦੇਵੇ, ਪਹਿਲਾਂ ਤੇ ਇਹ ਆ, ਉਹ ਤਾਂ ਕਰਦੀ ਨਹੀਂ। ਦੂਜਾ ਤਰੀਕਾ ਇਹ ਆ ਕਿ ਅਸੀਂ ਆਪ ਪੂਰੀ ਕਰਵਾ ਲਈਏ ਸਰਕਾਰ ਤੇ ਦਬਾਅ ਪਾ ਕੇ। ਸਰਕਾਰ ਪੂਰੀ ਕਰ ਦੇਵੇ, ਉਹ ਸਾਡੇ ਹੱਥ 'ਚ ਨਹੀਂ। ਅਸੀਂ ਪੂਰੀ ਕਰਵਾ ਲਈਏ, ਉਹ ਸਾਡੇ ਹੱਥ 'ਚ ਹੈ। ਉਹ ਸਾਡੇ ਹੱਥ 'ਚ ਤਾਂ ਹੀ ਹੋਣਾ ਜੇ ਤੁਹਾਡੇ ਹੱਥ ਜਿਹੜੇ ਸਾਡੇ ਹੱਥਾਂ ਨਾਲ ਮਿਲਣਗੇ, ਤੁਸੀਂ ਸਾਡਾ ਸਹਿਯੋਗ ਕਰੋਗੇ, ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂਗੇ, ਸਾਡੇ 'ਚ ਤਾਕਤ ਹੈ ਜਿਹੜਾ ਆਪਣੇ ਆਪ ਹੀ ਬਲ ਸਾਡਾ ਵੱਧ ਜਾਣਾ। ਜਦੋਂ ਸਾਡਾ ਬਲ ਵੱਧ ਜਾਊਗਾ, ਸਰਕਾਰ ਤੇ ਦਬਾਅ ਪਊਗਾ, ਆਪਣਾ ਮਸਲਾ ਹੱਲ ਹੋਊਗਾ। ਸੋ ਇੱਥੇ ਅੱਜ ਅਸੀਂ ਛੇ ਸਾਥੀ ਹਾਂ, ਪੰਜ ਲਾਈਵ 'ਚ ਖੜੇ ਨੇ, ਇੱਕ ਕੈਮਰਾਮੈਨ ਆ। ਛੇ ਸਾਥੀ ਅੱਜ ਖਰਾਬ ਮੌਸਮ ਹੋਣ ਦੇ ਬਾਵਜੂਦ ਇੱਥੇ ਅੱਜ ਅਸੀਂ ਪਹੁੰਚੇ ਹਾਂ। ਔਰ ਜਿਹੜੇ ਸਾਥੀ ਗਰੁੱਪਾਂ ਦੇ ਵਿੱਚ ਘੱਟੋ ਘੱਟ ਅੱਸੀ ਤੋਂ ਵੱਧ ਸਾਥੀ ਨੇ, ਮੈਂ ਕਹਿੰਦਾ ਯਾਰ ਉਹ ਤਾਂ ਵੀਹ ਪਰਸੈਂਟ ਹੀ ਆ ਜਾਣ ਤਾਂ ਵੀ ਸਾਡੀ ਗਿਣਤੀ ਕਾਫੀ ਹੋ ਜਾਣੀ ਸੀ। ਪਰ ਚਲੋ ਸਾਥੀਆਂ ਨੇ ਖਰਾਬ ਮੌਸਮ ਦਾ ਬਹਾਨਾ ਲਾਇਆ। ਔਰ ਮੈਨੂੰ ਲੱਗਦਾ ਕਿ ਜੇ ਜਿਨ੍ਹਾਂ ਸਾਥੀਆਂ ਨੇ ਅੱਜ ਬਹਾਨਾ ਲਾਇਆ ਕਿ ਮੌਸਮ ਖਰਾਬ ਹੈ, ਜੇ ਰੁਜ਼ਗਾਰ ਤੇ ਹੁੰਦੇ ਕੋਈ ਬਹਾਨਾ ਨਹੀਂ ਸੀ ਹੋਣਾ। ਚਾਹੇ ਮੇਰੀ ਗੱਲ ਦਾ ਗੁੱਸਾ ਕਰ ਲੈਣ, ਕੋਈ ਗੱਲ ਨਹੀਂ, ਗੁੱਸੇ ਵੀ ਅਗਲੇ ਆਪਣੇ ਨਾਲ ਹੀ ਹੁੰਦੇ ਆ, ਕਿਸੇ ਬਾਹਰ ਦੇ ਨਾਲ ਨਹੀਂ ਹੁੰਦੇ। ਪਰ ਤੁਸੀਂ ਇਹ ਸੋਚ ਕੇ ਚੱਲਣਾ ਕਿ ਆਪਾਂ ਮੀਟਿੰਗ ਤੇ ਨਹੀਂ ਚੱਲੇ, ਆਪਾਂ ਨੌਕਰੀ ਤੇ ਚੱਲੇ ਆ। ਫਿਰ ਮੈਂ ਦੇਖੂੰਗਾ ਤੁਸੀਂ ਕਿਵੇਂ ਨਹੀਂ ਆਉਂਦੇ ਮੀਟਿੰਗ ਤੇ। ਤੁਸੀਂ ਤਾਂ ਸਿਰਫ ਮੀਟਿੰਗ ਨੂੰ ਮੀਟਿੰਗ ਸਮਝਦੇ ਜੇ। ਜਿੱਦਣ ਤੁਸੀਂ ਇਹ ਸਮਝ ਲਿਆ ਕਿ ਅਸੀਂ ਮੀਟਿੰਗ ਤੇ ਨਹੀਂ ਚੱਲੇ, ਅਸੀਂ ਆਪਣੀ ਡਿਊਟੀ ਤੇ ਚੱਲੇ ਆ, ਤੁਸੀਂ ਆਪਣੇ ਆਪ ਆਉਂਗੇ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜਿਹੜੇ ਕਹਿੰਦੇ ਆ ਨਾ ਕਿ ਮੇਰੀ ਮੰਮੀ ਨਹੀਂ ਜਾਣ ਦਿੰਦੀ, ਮੇਰਾ ਪਾਪਾ ਨਹੀਂ ਜਾਣ ਦਿੰਦਾ, ਜਦੋਂ ਨੌਕਰੀ ਤੇ ਜਾਣਾ ਤੁਹਾਨੂੰ ਕਿਸੇ ਨੇ ਨਹੀਂ ਰੋਕਣਾ, ਤੁਹਾਨੂੰ ਆਪ ਛੱਡ ਕੇ ਆਉਣਾ ਸਾਰਿਆਂ ਨੇ। ਸੋ ਇਹਨੂੰ ਡਿਊਟੀ ਸਮਝੋ, ਇਹਨੂੰ ਆਪਣੀ ਨੌਕਰੀ ਸਮਝੋ, ਮੀਟਿੰਗ ਨੂੰ ਮੀਟਿੰਗ ਨਾ ਸਮਝੋ। ਦੂਜੀ ਗੱਲ, ਸਭ ਸਭ ਤੋਂ ਵੱਡਾ ਸਵਾਲ ਹੈ ਕਿ ਬੈਕਲੋਗ ਕਦੋਂ ਮਿਲੂਗਾ, ਕਿੰਨੇ ਦਿਨ ਲੱਗਣਗੇ, ਮਹੀਨਾ ਲੱਗੂ, ਡੇਢ ਮਹੀਨਾ ਲੱਗੂ। ਸਾਥੀਓ, ਹਾਲਾਤ ਇਹ ਨੇ ਕਿ ਹੁਣ ਤੁਹਾਡੇ ਤੇ ਡਿਪੈਂਡ ਕਰਦਾ, ਚਾਹੇ ਤੁਸੀਂ ਮਹੀਨੇ ਚ ਲੈ ਲਵੋ, ਚਾਹੇ ਡੇਢ ਮਹੀਨੇ ਚ ਲੈ ਲਵੋ। ਅੱਜ ਤੋਂ ਅੱਜ ਤੋਂ ਮਿੱਥ ਲਓ, ਚਾਹੇ ਮਹੀਨੇ ਚ ਲੈ ਲਓ, ਚਾਹੇ ਡੇਢ ਮਹੀਨੇ ਚ ਬੈਕਲੋਗ ਲੈ ਲਓ, ਚਾਹੇ ਇਹਨੂੰ ਤਿੰਨ ਮਹੀਨੇ ਲਾ ਦਿਓ, ਚਾਹੇ ਅਗਲਾ ਸਾਲ ਤੱਕ ਲੈ ਜਾਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਸਰਕਾਰ ਬੈਕਲੋਗ ਦੇਣ ਨੂੰ ਲਗਭਗ ਤਿਆਰ ਆ, ਪਰ ਜੇ ਕਹੋ ਕਿ ਆਪਣੇ ਆਪ ਹੀ ਤੁਹਾਡੀਆਂ ਜੇਬਾਂ 'ਚ ਪਾ ਦੇਵੇ, ਇਹ ਸਰਕਾਰ ਵੀ ਨਹੀਂ ਸੋਚੀ ਬੈਠੀ। ਸਰਕਾਰ ਬੈਕਲੋਗ ਜਿਹੜਾ ਲੈ ਕੇ ਜੇਬਾਂ 'ਚ ਪਾਈ ਬੈਠੀ ਆ ਵੀ ਜੇ ਸਾਡੇ ਕੋਲ ਕੋਈ ਮੰਗੂਗਾ ਤੇ ਆਪਾਂ ਦੇ ਦੇਵਾਂਗੇ, ਜੇ ਨਾ ਦਿੱਤਾ ਤੇ ਆਪੇ ਖੋਹ ਲੈਣਗੇ। ਹੁਣ ਇਹ ਖੋਹਣਾ ਪੈਣਾ, ਮੰਗਣਾ ਵੀ ਨਹੀਂ ਪੈਣਾ, ਖੋਹਣਾ ਪੈਣਾ। ਬੈਕਲੋਗ ਫੇਰ ਮਿਲਣਾ, ਮਿਲੂਗਾ ਜ਼ਰੂਰ ਮਿਲਣਾ ਏਕੇ ਨਾਲ, ਏਕੇ ਦਾ ਸਬੂਤ ਦਿਓ। ਅੱਜ ਪੰਜ ਤੋਂ ਛੇ ਸਾਥੀ ਪਹੁੰਚੇ ਨੇ, ਏਕਾ ਤੁਸੀਂ ਵੇਖ ਹੀ ਰਹੇ ਹੋ ਕਿੰਨਾ ਕੁ। ਸੋ ਅਗਲੀ ਮੀਟਿੰਗ ਅਸੀਂ ਬਹੁਤ ਜਲਦੀ ਇੱਥੇ ਕਰਾਂਗੇ ਤੇ ਕੀ ਨਾਮ ਤੁਹਾਡਾ?
ਹਾਂਜੀ।
ਭੈਣ ਆਸ਼ਾ ਦੇਵੀ ਪਠਾਨਕੋਟ ਤੋਂ ਆਏ ਨੇ, ਉਹ ਆਪਦੇ ਵਿਚਾਰ ਸਾਂਝੇ ਕਰਨਗੇ।
ਹਾਂਜੀ, ਨਮਸਕਾਰ, ਮੇਰਾ ਨਾਮ ਆਸ਼ਾ ਦੇਵੀ ਹੈ ਤੇ ਮੈਂ ਸੁਜਾਨਪੁਰ ਤੋਂ ਆਈ ਹਾਂ। ਮੈਂ ਸਾਰੇ ਕੈਡਰ ਨੂੰ ਇਹੀ ਅਪੀਲ ਕਰਦੀ ਹਾਂ ਕਿ SURINDER_PAL ਨੇ ਇੱਥੇ ਦੀਨਾਨਗਰ ਸਿਟੀ ਪਾਰਕ ਵਿੱਚ ਜੋ ਵੀ ਮੀਟਿੰਗ ਰੱਖੀ ਸੀ ਅੱਜ ਦੇ ਦਿਨ, ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮੀਟਿੰਗ ਵਿੱਚ ਭਾਗ ਜ਼ਰੂਰ ਲੈਣਾ ਚਾਹੀਦਾ ਹੈ। ਜੋ ਵੀ ਸਾਡੇ ਡਾਊਟ ਹੈ, ਇਸ ਮੀਟਿੰਗ 'ਚ ਆ ਕੇ ਕਲੀਅਰ ਹੋਇਆ। ਚਲੋ ਧਰਨਿਆਂ ਵਿੱਚ ਨਹੀਂ ਆਇਆ ਜਾਂਦਾ, ਦੂਰ ਹੁੰਦੇ ਆ ਜਾਂ ਕਿਤੇ ਕੋਈ ਘਰ ਵਿੱਚ ਕੋਈ ਕੰਮ ਪੈ ਜਾਂਦਾ, ਪਰ ਘੱਟੋ ਘੱਟ ਸਾਡੀ ਲੋਕਲ ਦੀਨਾਨਗਰ ਵਿੱਚ ਅਗਰ ਮੀਟਿੰਗ ਰੱਖੀ ਗਈ ਹੈ SURINDER_PAL sir ਵੱਲੋਂ, ਤੇ ਸਾਰੇ ਕੈਡਰ ਨੂੰ ਉੱਥੇ ਜ਼ਰੂਰ ਆਉਣਾ ਚਾਹੀਦਾ ਸੀ। ਚਲੋ ਚਲਦੇ ਮੌਸਮ ਵਿੱਚ ਉਹਨਾਂ ਕੋਲ ਨਹੀਂ ਆਇਆ ਗਿਆ, ਨੈਕਸਟ ਟਾਈਮ ਜਦੋਂ ਵੀ ਮੀਟਿੰਗ ਦਾ ਅਨਾਉਂਸ ਕਰਦੇ ਆ ਜਾਂ ਗਰੁੱਪ ਵਿੱਚ ਪਾਉਂਦੇ ਆ, ਸਾਰੇ ਜਣੇ ਵੱਧ ਤੋਂ ਵੱਧ ਇਕੱਠੇ ਹੋ ਕੇ ਇਸ ਗਰੁੱਪ ਵਿੱਚ ਜ਼ਰੂਰ ਆਉਣ।
ਹਾਂਜੀ, ਤੇ ਇਹ ਸੀਗੇ ਆਸ਼ਾ ਦੇਵੀ ਪਠਾਨਕੋਟ ਤੋਂ। ਇਸ ਤੋਂ ਬਾਅਦ ਸਾਡੇ ਭਾਈ ਸਾਹਿਬ ਅੰਕੁਸ਼ ਭੋਆ ਤੋਂ, ਜ਼ਿਲ੍ਹਾ ਪਠਾਨਕੋਟ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਅੰਕੁਸ਼। ਹਾਂਜੀ, ਨਮਸਕਾਰ ਜੀ, ਮੈਂ ਅੰਕੁਸ਼। ਅੱਜ ਮੇਰੀ ਸਾਰੇ ਕੈਡਰ ਨੂੰ ਅਪੀਲ ਹੈ ਕਿ ਜਿਹੜੇ ਸਾਡੇ ਡਾਊਟ ਸੀਗੇ, ਜਿਹੜੇ ਸਾਨੂੰ ਲੱਗਦਾ ਸੀ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ, ਉਹ ਸਾਡੇ ਅੱਜ ਇਸ ਮੀਟਿੰਗ 'ਚ ਆ ਕੇ ਭਾਜੀ SURINDER_PAL ਉਹਨਾਂ ਨਾਲ ਗੱਲ ਕਰਕੇ ਤਕਰੀਬਨ ਸਾਰੇ ਹੀ ਡਾਊਟ ਕਲੀਅਰ ਹੋ ਚੁੱਕੇ ਨੇ। ਤੇ ਔਰ ਮੇਰੀ ਸਾਰੇ ਉਨਾਹਠ ਸੌ ਚੁਰਾਨਵੇਂ ਕੈਡਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪਹੁੰਚੋ ਔਰ ਵੱਧ ਤੋਂ ਵੱਧ ਇਹਨਾਂ ਨਾਲ ਤੁਸੀਂ ਸੰਪਰਕ ਕਰੋ। ਔਰ ਜੋ ਮੈਨੂੰ ਲੱਗਦਾ ਹੈ ਕਿ ਭਾਜੀ ਹੋਣਾ ਦੀ ਜੋ ਸੋਚ ਆ ਔਰ ਭਾਜੀ ਹੋਣਾ ਜੋ ਤਜਰਬਾ, ਆਪਾਂ ਉਹਨੂੰ ਕੈਸ਼ ਕਰੀਏ। ਆਪਾਂ ਸੋਚਦੇ ਰਹਿੰਦੇ ਹਾਂ ਕਿ ਯਾਰ ਫੋਨ ਕਰਾਂਗੇ ਜਾਂ ਮੀਟਿੰਗ 'ਚ ਸੱਦਾਂਗੇ, ਆਪਾਂ ਸਾਰੇ ਤੰਗ ਕਰੀਏ, ਭਾਜੀ ਮੀਟਿੰਗ ਕਰੋ, ਚਲੋ ਜਾਣਾ ਕਿੱਥੇ ਜੇ। ਤੇ ਦੋ ਮਹੀਨੇ ਭਾਜੀ ਉਹਨਾਂ ਨੇ ਸਾਨੂੰ ਕਿਹਾ ਕਿ ਜੇ ਅੱਜ ਤੋਂ ਕੈਡਰ ਇਕੱਠਾ ਹੁੰਦਾ, ਦੋ ਮਹੀਨੇ ਦਾ ਮੈਨੂੰ ਸਮਾਂ ਦਿਓ, ਪਰ ਸ਼ਰਤ ਇਹ ਹੈ ਕਿ ਮੇਰੇ ਨਾਲ ਸਿਰ ਹੋਣੇ ਚਾਹੀਦੇ ਆ, ਮੋਢੇ ਨਾਲ ਮੋਢੇ ਹੋਣੇ ਚਾਹੀਦੇ ਆ। ਤੁਸੀਂ ਕਹੋ ਕਿ ਘਰ ਬਹਿ ਕੇ ਗਰੁੱਪਾਂ 'ਚ ਹੀ ਆਪਾਂ ਕਰ ਲਈਏ। ਆਪਾਂ ਵੀ ਪਹਿਲੇ ਚਲੋ ਆਪਾਂ, ਮੈਂ ਨਹੀਂ ਕਹਿੰਦਾ ਕਿ ਆਪਾਂ ਜ਼ਿਆਦਾ ਆਉਂਦੇ ਸੀ, ਬਟ ਅੱਜ ਆ ਕੇ ਸਾਡੇ ਸਾਰੇ ਡਾਊਟ ਕਲੀਅਰ ਆ ਔਰ ਸਾਨੂੰ ਭਾਈ ਦਾ ਸਾਥ ਦੇਣਾ ਚਾਹੀਦਾ। ਦੋ ਮਹੀਨੇ 'ਚ ਭਾਈ ਨੇ ਉਨਾਹਠ ਸੌ ਚੁਰਾਨਵੇਂ ਬੈਕਲੋਗ ਪੂਰੇ ਦਾ ਪੂਰਾ ਕਰਾਉਣ ਦਾ ਸਾਨੂੰ ਇੱਕ ਭਰੋਸਾ ਦਵਾਇਆ ਅੱਜ ਕਿ ਜੇ ਤੁਸੀਂ ਆਉਂਦੇ ਹੋ ਤੇ ਉਨਾਹਠ ਸੌ ਚੁਰਾਨਵੇਂ ਪੂਰਾ ਕੈਡਰ ਕਰੇਗਾ। ਇਹੀ ਕਹਿੰਦੇ ਹੋਏ ਮੇਰੀ ਫੇਰ ਭਰਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਦਾ ਸਾਥ ਦਿਓ। ਅਸੀਂ ਵੱਧ ਤੋਂ ਵੱਧ ਇੱਥੇ ਪਠਾਨਕੋਟ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਇੱਕ ਹੀ ਹੈਗਾ, ਇਹਨੂੰ ਆਪਾਂ ਇੱਕ ਲੀਡ ਕਰਕੇ ਚੱਲੀਏ, ਪੂਰਾ ਪੰਜਾਬ ਇਕੱਠਾ ਹੋ ਜਾਏਗਾ ਤੇ ਉਨਾਹਠ ਸੌ ਚੁਰਾਨਵੇਂ ਲੈਣਾ ਕੁਛ ਵੀ ਨਹੀਂ, ਹੋਰ ਉਨਾਹਠ ਸੌ ਚੁਰਾਨਵੇਂ ਪੋਸਟ ਆ ਸਕਦੀ ਆ। ਇਹੀ ਕਹਿੰਦੇ ਹੋਇਆਂ ਸਾਰਿਆਂ ਨੂੰ ਨਮਸਕਾਰ।
ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ ਸਾਡੇ ਸਾਥੀ ਪ੍ਰਦੀਪ ਕੁਮਾਰ ਜੀ। ਪਹਿਲਾਂ ਤਾਂ ਮੈਂ ਇਹਨਾਂ ਬਾਰੇ ਦੱਸ ਦਵਾਂ ਕਿ ਇਹ ਕੌਣ ਨੇ। ਮੇਰਾ ਈਟੀਟੀ ਦਾ ਬੈਚ ਸਤਾਰਾਂ ਉੱਨੀ ਬੈਚ ਹੈ। ਸਾਡੇ ਨਾਲ ਸਾਡੇ ਭੈਣ ਜੀ ਸਰਤਾ, ਉਹਨਾਂ ਦੇ ਭਾਈ ਸਾਹਿਬ ਨੇ, ਇਹਨਾਂ ਦੀ ਸਿਸਟਰ ਸਰਤਾ, ਉਹਨਾਂ ਨੇ ਈਟੀਟੀ ਕੀਤੀ ਹੋਈ ਆ। ਚਲੋ ਉਹ ਘਰੇਲੂ ਮਜਬੂਰੀ ਕਾਰਨ ਨਹੀਂ ਆ ਸਕਦੇ, ਪਰ ਭਰਾ ਦੇ ਜਜ਼ਬੇ ਨੂੰ ਸਲਾਮ ਹੈ ਕਿ ਆਪਣੀ ਭੈਣ ਦੀ ਥਾਂ ਤੇ ਮੀਟਿੰਗ ਅਟੈਂਡ ਕਰਨ ਆਏ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਜੇ ਆਪਾਂ ਇਹਨਾਂ ਨੂੰ ਧਰਨੇ ਵਾਸਤੇ ਕਵਾਂਗੇ ਤਾਂ ਉੱਥੇ ਵੀ ਜਾਣਗੇ। ਸੋ ਜਿਹੜੇ ਸਾਥੀ ਘਰਾਂ 'ਚ ਬੈਠੇ ਆ, ਘੱਟੋ ਘੱਟ ਪ੍ਰਦੀਪ ਕੁਮਾਰ ਜੀ ਹੁਣਾਂ ਤੋਂ ਸਿੱਖੋ ਕਿ ਜਿਹੜੇ ਆਪਣੇ ਭੈਣ ਦੀ ਥਾਂ ਤੇ ਮੀਟਿੰਗ ਅਟੈਂਡ ਕਰ ਸਕਦੇ ਨੇ, ਇਹ ਧਰਨੇ ਤੇ ਵੀ ਮੈਨੂੰ ਲੱਗਦਾ ਜ਼ਰੂਰ ਜਾਣਗੇ। ਸੋ ਇਹਨਾਂ ਤੋਂ ਸਿੱਖਣ ਦੀ ਲੋੜ ਆ ਵੀ ਸਾਥੀਓ, ਤੁਸੀਂ ਤਾਂ ਖੁਦ ਈਟੀਟੀ ਕਰੀ ਬੈਠੇ ਹੋ ਔਰ ਘਰਾਂ 'ਚ ਬੈਠੇ ਹੋ। ਆ ਬਾਈ ਜੀ ਆਪਣੀ ਸਿਸਟਰ ਵਾਸਤੇ ਯਾਰ ਦੇਖੋ ਕਿੰਨਾ ਕੁਛ ਕਰ ਰਹੇ ਨੇ। ਸੋ ਇਹਨਾਂ ਤੋਂ ਕੋਈ ਸਿੱਖਣ ਦੀ ਲੋੜ ਆ। ਸੋ ਬਾਈ ਜੀ ਆਪਣੇ ਵਿਚਾਰ ਸਾਂਝੇ ਕਰਨਗੇ।
ਹਾਂਜੀ, ਨਮਸਕਾਰ ਜੀ, ਮੈਂ ਪ੍ਰਦੀਪ ਕੁਮਾਰ ਬੋਲ ਰਿਹਾ। ਜਿੱਦਾਂ ਤੁਹਾਨੂੰ ਸੁਰਿੰਦਰਪਾਲ ਸਰ ਜੀ ਨੇ ਦੱਸਿਆ ਹੋਇਆ, ਮੈਂ ਆਪਣੇ ਸਿਸਟਰ ਲਈ ਆਇਆ ਹੋਇਆ ਨਾਟ ਚਰਨ ਲਈ, ਕੈਡਟ ਲਈ। ਤੇ ਔਰ ਬਸ ਬਾਕੀ ਮੀਟਿੰਗ ਵਿੱਚ ਪੁੱਜਣਾ ਚਾਹੀਦਾ ਸੀ। ਮੈਨੂੰ ਵੀ ਥੋੜ੍ਹਾ ਅਫਸੋਸ ਹੋਇਆ ਆ ਕੇ ਇੱਥੇ ਤੇ ਪਤਾ ਚੱਲਿਆ ਕਿ ਕੈਂਡੀਡੇਟ ਥੋੜ੍ਹੇ ਘੱਟ ਹੀ ਆ, ਜਜ਼ਬਾ ਨਹੀਂ ਹੈਗਾ। ਮੇਨ ਪ੍ਰੋਬਲਮ ਇਹ ਆ ਬੱਚਿਆਂ 'ਚ। ਸਾਰੇ ਕੈਂਡੀਡੇਟ ਨੂੰ ਆਉਣਾ ਜ਼ਰੂਰ ਚਾਹੀਦਾ ਸੀ ਇੱਥੇ। ਔਰ ਬਾਕੀ ਸਾਨੂੰ ਆਪਣੀ ਜੰਗ ਖੁਦ ਲੜਨੀ ਪੈਣੀ ਆ। ਜਦੋਂ ਤੱਕ ਤੁਹਾਡੇ ਵਿੱਚ ਹੌਸਲਾ ਨਹੀਂ ਹੋਏਗਾ, ਖੁਦ ਜੰਗ ਨਹੀਂ ਲੜ ਸਕਦੇ, ਉਦੋਂ ਤੱਕ ਤੁਹਾਨੂੰ ਮੈਨੂੰ ਨਹੀਂ ਉਮੀਦ ਲੱਗਦੀ ਕਿ ਸਾਰੇ ਈਟੀਟੀ ਨਾਟ ਚੇਅਰਮੈਨ ਨੂੰ ਨੌਕਰੀ ਮਿਲ ਪਾਊਗੀ। ਔਰ ਬਾਕੀ ਪੋਸਟਾਂ ਤੁਹਾਡੇ ਕੋਲ ਆਪਣੀਆਂ ਖੁਦ ਹੈਗੀਆਂ, ਬਾਕੀ ਤੁਸੀਂ ਪਿੱਛੇ ਪਿਛੜ ਰਹੇ ਹੋ। ਤੁਹਾਨੂੰ ਇਕੱਠ ਹੋਣਾ ਪੈਣਾ, ਉਸ ਤੋਂ ਬਾਅਦ ਕੁਛ ਨਹੀਂ ਹੋ ਸਕਦਾ। ਜਦੋਂ ਤੱਕ ਤੁਹਾਡੀ ਯੂਨਿਟੀ ਨਹੀਂ ਹੋਏਗੀ, ਉਦੋਂ ਤੱਕ ਕੁਛ ਨਹੀਂ ਬਣ ਸਕਦਾ ਇਹ ਕੈਡਰ ਦਾ। ਸੋ ਮੈਂ ਲਾਸਟ ਵਿੱਚ ਇਹੀ ਕਹਾਂਗਾ ਕਿ ਨੈਕਸਟ ਮੀਟਿੰਗ ਵਿੱਚ, ਚਲੋ ਅੱਜ ਮੌਸਮ ਦੇ ਕਾਰਨ ਥੋੜ੍ਹਾ ਪ੍ਰੋਬਲਮ ਚਲੀ, ਨਹੀਂ ਪਹੁੰਚ ਸਕੇ candidate, but next time I hope ਕਿ ਸਾਰੇ ਪੁੱਜਣਗੇ ਸਾਰੇ, ਔਰ ਪੁੱਜਣਾ ਚਾਹੀਦਾ ਹੈ। ਔਰ ਇੱਥੇ ਆ ਕੇ ਸਾਨੂੰ ਕਰੰਟ ਸਟੇਟਸ ਬਾਰੇ ਵੀ ਪਤਾ ਚੱਲਿਆ ਕਿ ਕੀ ਚੱਲ ਰਿਹਾ, ਕਿੱਥੋਂ ਤੱਕ ਸਾਡੀਆਂ ਪੋਸਟਾਂ ਚੱਲ ਰਹੀਆਂ, ਬੈਕਲੋਗ ਬਾਰੇ ਜਾਂ ਕਿਹੜੀਆਂ ਪੋਸਟਾਂ ਵਿੱਚ ਕਿੰਨੀਆਂ ਵੈਕੈਂਟ ਸੀਟਾਂ ਪਈਆਂ ਅਜੇ। ਬਾਕੀ ਉਹ ਫਿਲ ਕਰਾਉਣਾ ਤੁਹਾਡੇ ਆਪਣੇ ਹੱਥ ਵਿੱਚ ਹੀ ਹੈ, ਸਾਰੇ ਕੈਡਰ ਦੇ ਹੱਥ ਵਿੱਚ ਹੀ ਹੈ। ਔਰ ਉਦੋਂ ਤੱਕ ਨਹੀਂ ਫਿਲ ਹੋਣੀਆਂ ਜਦੋਂ ਤੱਕ ਤੁਸੀਂ ਇੱਕ ਏਕਾ ਨਹੀਂ ਹੋਵੋਗੇ। ਬਸ ਇਹੀ ਮੈਂ ਕਹਿਣਾ ਚਾਹੁੰਦਾ ਕਿ ਇਕੱਠ ਹੋਵੋ ਤਾਂ ਕਿ ਸਾਰਾ ਕੰਮ ਸਮੂਥਲੀ ਚੱਲ ਸਕੇ। Thank you ਜੀ।
ਸਾਥੀਓ, ਇੱਕ ਗੱਲ ਹੋਰ, ਚੱਲਦੇ ਲਾਈਵ ਸੈਸ਼ਨ ਦੇ ਵਿੱਚ ਜਿਹੜੇ ਲਾਈਵ ਕਮੈਂਟ ਚੱਲ ਰਹੇ ਨੇ, ਇਹਦੇ ਵਿੱਚ ਮੈਂ ਇੱਕ ਮੈਸੇਜ ਪਿੰਨ ਕੀਤਾ ਹੋਇਆ ਕਿ ਗੁਰਦਾਸਪੁਰ, ਪਠਾਨਕੋਟ, ਦੀਨਾਨਗਰ, ਬਟਾਲਾ ਤੇ ਮੁਕੇਰੀਆਂ, ਇੱਥੋਂ ਦਾ ਜਿਹੜਾ ਉਨਾਹਠ ਸੌ ਚੁਰਾਨਵੇਂ ਕੇਡਰ ਆ, ਉਹ ਦਿੱਤੇ ਹੋਏ WhatsApp link ਦੇ ਉੱਪਰ ਜੁਆਇਨ ਕਰਕੇ ਗਰੁੱਪ ਨੂੰ ਜੁਆਇਨ ਕਰ ਲਵੇ। ਇਹਨਾਂ ਏਰੀਏ ਤੋਂ ਇਲਾਵਾ ਕੋਈ ਹੋਰ ਜ਼ਿਲ੍ਹੇ ਦਾ ਕੇਡਰ ਜਿਹੜਾ ਇਸ ਗਰੁੱਪ ਨੂੰ ਜੁਆਇਨ ਨਾ ਕਰੇ। ਪਹਿਲਾਂ ਵੀ ਦੂਸਰੇ ਜ਼ਿਲ੍ਹਿਆਂ ਦੇ ਜਿਹੜਾ ਕੇਡਰ ਆ, ਚਾਹੇ ਲੁਧਿਆਣਾ ਆ, ਫਾਜ਼ਿਲਕਾ, ਵੱਖ-ਵੱਖ ਜ਼ਿਲ੍ਹਿਆਂ ਦਾ ਜਿਹੜਾ ਕੈਡਰ ਆ ਇਸ ਗਰੁੱਪ 'ਚ ਜੁਆਇਨ ਕਰੀ ਬੈਠਾ। ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਤੁਹਾਡੇ ਵੱਖਰੇ ਗਰੁੱਪ ਬਣੇ ਹੋਏ ਨੇ, ਤੁਹਾਨੂੰ ਉੱਥੇ ਜੁਆਇਨ ਕਰਵਾਇਆ ਗਿਆ ਹੈ, ਤੁਸੀਂ ਉੱਥੇ ਹੀ ਰਹੋ। ਇਸ ਗਰੁੱਪ ਦੇ ਵਿੱਚ ਸਿਰਫ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਦੀਨਾਨਗਰ ਏਰੀਆ, ਬਟਾਲਾ ਏਰੀਆ, ਮੁਕੇਰੀਆਂ, ਇਹ ਚਾਰ ਪੰਜ ਥਾਵਾਂ ਦੇ ਜਿਹੜਾ ਕੇਡਰ ਹੈ ਸਿਰਫ ਉਹੀ ਇਸ ਲਿੰਕ ਨੂੰ ਜੁਆਇਨ ਕਰੇ। ਔਰ ਆਫਲਾਈਨ ਕਮੈਂਟ ਸੈਕਸ਼ਨ ਦੇ ਵਿੱਚ ਵੀ ਇਸ ਮੈਸੇਜ ਨੂੰ ਆਪਾਂ ਪਿੰਨ ਕਰ ਦਿਆਂਗੇ। ਸੋ ਜਿਹੜੇ ਸਾਥੀ ਵੀਡੀਓ ਵੇਖ ਰਹੇ ਨੇ, ਜਿਹੜੇ ਇਸ ਏਰੀਏ ਨੂੰ ਬਿਲੋਂਗ ਕਰਦੇ ਨੇ, ਦੀਨਾਨਗਰ ਹਲਕਾ, ਭੋਇਆ, ਸੁਜਾਨਪੁਰ, ਪਠਾਨਕੋਟ ਤੇ ਦੀਨਾਨਗਰ, ਗੁਰਦਾਸਪੁਰ, ਬਟਾਲਾ, ਧਾਰੀਵਾਲ, ਮੁਕੇਰੀਆਂ, ਉਹ ਇਹ ਜਿਹੜਾ ਸਾਥੀ ਇਸ ਕੇਡਰ ਨੂੰ ਜਿਹੜੇ ਬਿਲੋਂਗ ਕਰਦੇ ਨੇ, ਇਸ ਲੋਕੇਸ਼ਨ ਨੂੰ ਜਿਹੜੇ ਬਿਲੋਂਗ ਕਰਦੇ ਨੇ, ਸਿਰਫ ਉਹੀ ਇਸ ਲਿੰਕ ਤੇ ਕਲਿੱਕ ਕਰਕੇ ਇਹਨੂੰ ਜੁਆਇਨ ਕਰਨ, ਜੁਆਇਨ ਜ਼ਰੂਰ ਕਰਨ ਔਰ ਮੀਟਿੰਗ ਤੇ ਅਗਲੀ ਵਾਰ ਜ਼ਰੂਰ ਆਉਣ। ਇੱਕ ਗੱਲ ਸਾਥੀਓ ਹੋਰ, ਕੱਲ ਸਾਡੀ ਜਥੇਬੰਦੀ ਵੱਲੋਂ ਮਹਿਕਮੇ ਨਾਲ ਮੀਟਿੰਗ ਕੀਤੀ ਜਾ ਰਹੀ ਆ, ਸਾਡੇ ਸਾਥੀ ਡਿਪਾਰਟਮੈਂਟ ਪਹੁੰਚ ਰਹੇ ਨੇ। ਭਰਤੀ ਬਾਰੇ ਕੀ ਸਟੇਟਸ ਆ ਉਹ ਤੁਹਾਨੂੰ ਸਾਥੀ ਚੰਡੀਗੜ੍ਹ ਤੋਂ ਲਾਈਵ ਹੋ ਕੇ ਦੱਸਣਗੇ। ਔਰ ਕਿਉਂਕਿ ਜਥੇਬੰਦੀ ਜਦੋਂ ਵਰਕ ਕਰਦੀ ਹੈ ਤੇ ਖਰਚੇ ਹੁੰਦੇ ਹੀ ਨੇ, ਸੋ ਜਥੇਬੰਦੀ ਦਾ ਅਕਾਊਂਟ ਹੈ ਜਿਹੜਾ, ਉਹਦੇ ਵਿੱਚ ਫੰਡ ਬਿਲਕੁਲ ਨਿੰਨ ਚੱਲ ਰਿਹਾ। ਸੋ ਫੰਡ ਦੀ ਅਪੀਲ ਤੁਹਾਨੂੰ ਸਾਰਿਆਂ ਨੂੰ ਹੈ, ਜਿਹੜੇ ਵੀ ਸਾਥੀ ਲਾਈਵ ਸੈਸ਼ਨ ਸੁਣ ਰਹੇ ਨੇ, ਸਾਰਿਆਂ ਨੂੰ ਅਪੀਲ ਹੈ ਕਿ ਸਾਥੀਓ ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਂ ਤੇ ਖਾਤਾ ਸ਼ੇਅਰ ਕੀਤਾ ਗਿਆ ਗਰੁੱਪਾਂ ਦੇ ਵਿੱਚ, ਉਹਦੇ ਵਿੱਚ ਸਾਥੀਓ ਫੰਡ ਦਾ ਸਹਿਯੋਗ ਜ਼ਰੂਰ ਕਰੋ ਤਾਂ ਜੋ ਜਥੇਬੰਦੀ ਦੀ ਕਾਰਗੁਜ਼ਾਰੀ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾ ਸਕੇ। ਸੋ ਭਰਤੀ ਬਹੁਤ ਜਲਦ ਪੂਰੀ ਹੋਣ ਜਾ ਰਹੀ ਹੈ। ਕਿਵੇਂ ਹੋਣ ਜਾ ਰਹੀ ਹੈ, ਕਦੋਂ ਹੋਣ ਜਾ ਰਹੀ ਹੈ, ਮੀਟਿੰਗ ਅਟੈਂਡ ਕਰੋਗੇ ਫਿਰ ਪਤਾ ਚੱਲੂਗਾ। ਨੈਕਸਟ ਮੀਟਿੰਗ ਦੇ ਵਿੱਚ ਆਪਾਂ ਸਾਥੀਓ ਤੁਹਾਨੂੰ ਇੱਥੇ ਹੀ ਸਿਟੀ ਪਾਰਕ ਦੀਨਾਨਗਰ ਵਿੱਚ ਮਿਲਾਂਗੇ। ਸਮਾਂ ਦੇਣ ਲਈ ਬਹੁਤ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।